ਤੁਸੀਂ ਆਹੀ ਸਟੇਟਮੈਂਟ ਲਿਖੀ ਸੀ ਨਾ ਕਿ ਮੈਂ ਹਰ ਚੀਜ਼ ਤੋਂ ਪਰੇ ਹਟ ਕੇ Punjab ਦੇ ਨਾਲ ਖੜਾ ਹਾਂ। ਜਦੋਂ ਆਪਾਂ ਚੇਂਜ ਦੀ ਗੱਲ ਕਰਦੇ ਹਾਂ, ਆਪਾਂ ਅਕਸਰ ਫਿਲਮਾਂ ਦੇ ਵਿੱਚ ਸੁਣ ਲੈਂਦੇ ਹਾਂ, ਆਪਾਂ ਲਾਈਕ ਕਿਤੇ ਪੜ੍ਹਦੇ ਵੀ ਹਾਂ ਕਿ you have to be a part of system to change it, ਹੈ ਨਾ? ਤਾਂ ਲਾਈਕ ਉਸ ਵੇਲੇ ਜਾਂ ਕਿਸੇ ਦੇ ਨਾਲ ਖੜਨਾ ਜਾਂ ਕਿਸੇ ਦੇ ਵੱਲ ਵੀ ਹੋ ਕੇ ਕੁਛ ਤਾਂ ਕਰਨਾ ਪਏਗਾ, ਤਾਂ ਹੀ ਚੇਂਜ ਆਏਗਾ। ਹੁਣ ਤਾਂ ਬੜੇ ਕਲਾਕਾਰ ਨੇ ਜਿਹੜੇ ਇਸ ਚੀਜ਼ਾਂ 'ਚ ਆ ਗਏ ਨੇ। ਹੁਣ ਕਰਮਜੀਤ ਅਨਮੋਲ ਨੇ, ਚੰਗਾ ਭਲਾ ਉਹਨਾਂ ਦਾ ਲਾਈਕ ਐਕਟਿੰਗ ਕਰੀਅਰ ਚੱਲਦਾ।
ਭਗਵੰਤ ਮਾਨ ਦੇਖੋ, ਹਾਂ,
ਲਾਈਕ ਭਗਵੰਤ ਮਾਨ ਸਾਹਿਬ ਤਾਂ ਕਾਫੀ ਟਾਈਮ ਤੋਂ ਪਿੱਛੇ ਹੋ ਗਏ ਸੀ ਨਾ।
ਛੱਡ ਕੇ ਸਾਰਾ ਕੁਝ।
ਤੇ ਲੇਕਿਨ ਅਗਰ ਆਪਾਂ ਕਰਮਜੀਤ ਅਨਮੋਲ ਦੀ ਗੱਲ ਕਰੀਏ, ਉਹ ਆਲਰੇਡੀ ਲਾਈਕ ਬਹੁਤ ਐਸਟੈਬਲਿਸ਼ਡ ਸਿੰਗਰ ਹੈਗੇ ਨੇ, ਸੌਰੀ ਸਿੰਗਰ ਵੀ ਨੇ, ਐਕਟਰ ਵੀ ਨੇ, ਬੜਾ ਵਧੀਆ ਕੰਮ ਚੱਲਦਾ ਉਹਨਾਂ ਦਾ, ਹੈ ਨਾ? ਉਹ ਤੋਂ ਹਟ ਕੇ ਉਹਨਾਂ ਦਾ ਜਾਣ ਦਾ ਤੁਹਾਨੂੰ ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਤੁਸੀਂ?
ਮੈਨੂੰ ਲੱਗਦਾ ਇਹ ਨੁਕਸਾਨ ਹੀ ਹੁੰਦਾ। ਜਿਵੇਂ ਤੁਸੀਂ ਹੁਣ ਇਸ ਤੋਂ ਬਾਅਦ ਹੰਸ ਭਾਜੀ ਤੇ ਹੀ ਆਣਾ ਮੈਨੂੰ,
ਮੈਂ ਪਹਿਲਾਂ ਉਹਨਾਂ ਤੇ ਹੀ ਸੀਗਾ ਤੇ ਤੁਸੀਂ ਵੀ।
ਪਰ ਨਹੀਂ, ਦੇਖੋ, ਮੈਨੂੰ ਹੰਸ ਭਾਜੀ ਜਿਹੜੇ ਬੜੇ, ਉਹ ਬਹੁਤ ਪੜ੍ਹੇ ਲਿਖੇ, ਸਾਹਿਤਕ ਪੜ੍ਹੇ ਲਿਖੇ ਬੰਦੇ ਆ। ਜਿੰਨਾ ਲਿਟਰੇਚਰ ਉਹਨਾਂ ਨੂੰ ਯਾਦ ਹੈ, ਹੋ ਸਕਦਾ ਕਿਸੇ ਨੂੰ ਨਾ ਹੋਏ।
ਆਹੀ ਗੱਲ ਹੈ। ਹੂੰ
ਮੈਂ ਹਮੇਸ਼ਾ ਕਹਿੰਦਾ, ਦੇਖੋ, ਅੱਜ ਕੱਲ੍ਹ ਮੇਰੀ ਉਹਨਾਂ ਨਾਲ ਬਹੁਤੀ ਬਣਦੀ ਨਹੀਂ ਹੈ, ਬਟ ਫਿਰ ਵੀ ਮੈਂ ਉਹਨਾਂ ਦੀ ਇੱਕ ਗੱਲ ਦੀ ਤਾਰੀਫ ਕਰਦਾ ਕਿ ਜਦੋਂ ਮੈਂ ਉਹਨਾਂ ਦੇ ਪਿੱਛੇ ਸਕੂਟਰ ਤੇ ਬੈਠਾ ਹੋਇਆ ਸੀ, ਜਦੋਂ ਮੈਂ 15-16 ਸਾਲ ਦਾ ਸੀ, ਮੈਂ ਉਹਨਾਂ ਕੋਲ ਹੀ ਆਇਆ ਸੀ ਪਹਿਲਾਂ।
ਐਂਡ ਹੀ ਹੂੰ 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 ਹੂੰ
ਉਸ ਟਾਈਮ ਤੋਂ ਇੱਕ ਪਰਚਾ ਹੁੰਦਾ ਸੀ ਨਾਗਮਣੀ, ਅੰਮ੍ਰਿਤਾ ਪ੍ਰੀਤਮ ਔਰ ਇਮਰੋਜ਼ ਦੋਨੋਂ ਕੱਢਦੇ ਸੀ।
ਹੂੰ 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 ਹੂੰ
ਉਹ ਪਰਚਾ ਪੜ੍ਹਦੇ ਸੀ, ਮਤਲਬ ਜਿਹਦੇ ਵਿੱਚ ਰਸ਼ੀਅਨ ਲਿਟਰੇਚਰ ਤੋਂ ਇਲਾਵਾ ਕੁਝ ਹੁੰਦਾ ਨਹੀਂ ਸੀ।
ਹੂੰ ਹੂੰ। ਕੀ ਬਾਤ!
ਸਮਝਣ ਵਾਸਤੇ ਵੀ ਤੁਹਾਨੂੰ ਡਿਕਸ਼ਨਰੀਆਂ ਪੰਜਾਬੀ ਦੀਆਂ ਲੈਣੀਆਂ ਪੈਂਦੀਆਂ ਸੀ, ਭਾਵੇਂ ਉਹ ਟਰਾਂਸਲੇਟ ਕਰਕੇ ਆਇਆ ਹੁੰਦਾ ਸੀ। ਸੋ ਉਹ ਬਹੁਤ ਜੀਨੀਅਸ ਬੰਦੇ ਆ ਲਿਟਰੇਚਰ ਦੇ।
ਬਟ ਐਸੇ ਕਲਾਕਾਰ ਹੂੰ ਹੂੰ ਹੂੰ
ਉਹਨਾਂ ਨੂੰ ਮੈਨੂੰ ਤੇ ਹਮੇਸ਼ਾ ਲੱਗਦਾ ਕਿ ਉਹ ਜਿਹੜੇ ਬਹੁਤ ਵੱਡੇ ਲੈਜੈਂਡ ਨੇ ਨਾ, ਜਿੱਦਾਂ ਨੁਸਰਤ ਸਾਹਿਬ ਹੋਏ ਜਾਂ ਜਗਜੀਤ ਪਾਜੀ ਹੋਏ, ਉਹਨਾਂ ਤੋਂ ਅਗਲੀ ਕਤਾਰ ਦੇ ਵਿੱਚ ਖੜੇ ਹੋਣ ਵਾਲੇ ਹੰਸ ਪਾਜੀ ਬੰਦੇ ਆ।
ਹੂੰ ਜੀ ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕੋ ਸਰਦੂਲ ਪਾਜੀ ਸੀਗੇ ਜਾਂ ਹੰਸ ਪਾਜੀ, ਹਨਾ? ਤੇ ਉਹਨਾਂ ਨੂੰ ਤੇ ਕਦੀ ਵੀ ਨਹੀਂ ਇਹਦੇ ਚ ਕੰਮ ਆਉਣਾ ਚਾਹੀਦਾ। ਮੈਂ ਤੇ ਉਹਨਾਂ ਦੇ, ਤੁਹਾਨੂੰ ਯਾਦ ਹੋਏ ਜੇ, ਮੈਂ ਤੇ ਉਹਨਾਂ ਨੇ ਇੱਕ ਇੰਟਰਵਿਊ ਕੀਤੀ ਸੀ, ਮੈਂ ਉਹਦੇ ਥੱਲੇ ਲਿਖਿਆ ਸੀ ਜਾ ਕੇ।
ਤੁਸੀਂ ਦੇਖਿਆ ਹੋਏਗਾ ਜੋ ਜੋ ਉਹਨਾਂ ਦੀ ਕੈਂਪੇਨ 'ਚ ਹੋ ਰਿਹਾ ਉਹਨਾਂ ਦੇ ਨਾਲ।
ਮੈਂ ਵੀ ਇਸ ਗੱਲੋਂ ਵੀ ਬੜਾ ਭੈੜਾ ਹੈ ਨਾ, ਮੈਂ ਜਦੋਂ ਕਦੀ ਕਿਸੇ ਦੀ ਇੰਟਰਵਿਊ ਸੁਣਦਾ ਤੇ ਮੈਂ ਉਹਦੇ ਥੱਲੇ ਲਿਖਦਾ ਜਾ ਕੇ, ਜਾਂ ਮੈਨੂੰ ਵੀ ਕੋਈ ਕਮੈਂਟ ਕਰੇ, ਹੁਣ ਵੀ ਮੇਰੀ ਕੋਈ ਕੰਟਰੋਵਰਸੀਆਂ ਚੱਲ ਰਹੀਆਂ ਸੀ ਜਿਹੜੀਆਂ, ਮੈਂ ਉਹਨਾਂ ਦੇ ਪੇਜ ਤੇ ਜਾ ਕੇ ਥੱਲੇ ਲਿਖਦਾ।
ਜੀ। ਹੂੰ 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 ਜੀ ਜੀ ਜੀ
ਮੈਨੂੰ ਇਦਾਂ ਲੱਗਦਾ ਵੀ ਤੁਸੀਂ ਇਦਾਂ ਦੌੜ ਨਹੀਂ ਸਕਦੇ ਮੇਰੇ ਤੋਂ, ਮੇਰੇ ਨਾਲ ਤੁਹਾਨੂੰ ਬਹਿਸ ਕਰਨੀ ਪਏਗੀ ਜਾਂ ਮੇਰੇ ਨਾਲ ਗੱਲਬਾਤ ਵਾਰਤਾਲਾਪ ਕਰਨੀ ਪਏਗੀ।
ਹੂੰ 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 ਹੂੰ
ਉਹ ਕਈ ਬੰਦੇ ਫਿਰ ਉਸ ਤੋਂ ਬਾਅਦ ਡਿਲੀਟ ਕਰ ਦਿੰਦੇ ਆ, ਮੈਂ ਉਹਨਾਂ ਦਾ ਸਕਰੀਨਸ਼ਾਟ ਲੈ ਲੈਂਦਾ, ਹੈਨਾ?
ਹੂੰ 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 ਹੂੰ।
ਤੇ ਆਰਟਿਸਟ ਜਿਹੜਾ, ਉਹਨੂੰ ਆਰਟਿਸਟ ਰਹਿਣਾ ਚਾਹੀਦਾ ਉਹਨੂੰ, ਜਾਂ ਫਿਰ ਜਾਂ ਭਗਵੰਤ ਮਾਨ ਬਣ ਜਾਣਾ ਚਾਹੀਦਾ, ਸਭ ਕੁਝ ਛੱਡ ਕੇ ਤੁਸੀਂ ਆਪਣਾ ਆਪ ਜਿਹੜਾ ਉੱਥੇ।
ਤੁਸੀਂ ਦੇਖਿਆ ਤੁਸੀਂ ਉਹਨਾਂ ਦੀ ਕੈਂਪੇਨ? ਹੂੰ।